ਮੈਂ ਖੁਦ ਬਚਪਨ ਤੋਂ ਹੀ ਗੱਤਕਾ ਖੇਡਦਾ ਆ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਦੋਂ ਮੈਂ ਮਾਰਸ਼ਲ ਆਰਟ ਨੂੰ ਆਪਣੇ ਨੂੰ ਸਿਨੇਮੇ ਘਰਾਂ 'ਚ ਵਿੱਚ ਦੇਖ ਰਿਹਾ। ਸਾਡੇ ਜ਼ੋਰ ਵੀ ਲੱਗਿਆ ਹੋਇਆ ਬਚਪਨ ਤੋਂ ਹੀ ਵੀ ਯਾਰ ਅ, ਵੱਧ ਤੋਂ ਵੱਧ ਗੁਰੂ ਨਾਨਕ ਦਾ ਪਰਿਵਾਰ ਵਧੇ, ਮਾਰਸ਼ਲ ਆਰਟ ਨਾਲ ਲੋਕ ਜੁੜਨ, ਕਿ ਉਹਦਾ ਬਹੁਤ ਫਾਇਦਾ ਇਹ ਹੁੰਦਾ ਵੀ ਜਦੋਂ ਮਾਰਸ਼ਲ ਆਰਟ ਨਾਲ ਤੁਸੀਂ ਜੁੜਦੇ ਹੋ, ਤੁਸੀਂ ਸਿੱਖੀ ਨਾਲ ਵੀ ਜੁੜਦੇ ਹੋ। ਬਹੁਤ ਸੋਹਣਾ, ਬਹੁਤ ਵਧੀਆ।
ਔਰ ਜਿਹੜਾ ਮਾਰਸ਼ਲ ਆਰਟ ਦਿਖਾਇਆ ਗਿਆ ਫਿਲਮ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਕਿਉਂਕਿ ਮੈਂ ਖੁਦ ਬਚਪਨ ਤੋਂ ਹੀ ਗੱਤਕਾ ਖੇਡਦਾ ਆ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਦੋਂ ਮੈਂ ਮਾਰਸ਼ਲ ਆਰਟ ਨੂੰ ਆਪਣੇ ਨੂੰ ਸਿਨੇਮੇ ਘਰਾਂ 'ਚ ਵਿੱਚ ਦੇਖ ਰਿਹਾ, ਕਿਉਂਕਿ ਮੈਂ ਸਾਡੀ ਸਾਡਾ ਜ਼ੋਰ ਵੀ ਲੱਗਿਆ ਹੋਇਆ ਬਚਪਨ ਤੋਂ ਹੀ ਵੀ ਯਾਰ ਅ, ਵੱਧ ਤੋਂ ਵੱਧ ਗੁਰੂ ਨਾਨਕ ਦਾ ਪਰਿਵਾਰ ਵਧੇ, ਮਾਰਸ਼ਲ ਆਰਟ ਨਾਲ ਲੋਕ ਜੁੜਨ, ਕਿਉਂਕਿ ਉਹਦਾ ਬਹੁਤ ਫਾਇਦਾ ਇਹ ਹੁੰਦਾ ਵੀ ਜਦੋਂ ਮਾਰਸ਼ਲ ਆਰਟ ਨਾਲ ਤੁਸੀਂ ਜੁੜਦੇ ਹੋ, ਤੁਸੀਂ ਸਿੱਖੀ ਨਾਲ ਵੀ ਜੁੜ ਜਾਂਦੇ ਹੋ। ਸਿੱਖੀ is totally Guru Nanak ਪਾਤਸ਼ਾਹ ਦੀ ਦਿੱਤੀ ਵੈਲਿਊਜ਼ ਆ। ਉਹ ਵੈਲਿਊਜ਼ ਤੁਹਾਨੂੰ ਪਤਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ ਵੈਲਿਊਜ਼ ਦਿੱਤੀ, ਅੱਜ ਸਾਰੇ ਸੰਸਾਰ 'ਚ ਸਪਰੈਡ ਕਰਨ ਲਈ ਬੜਾ ਵਧੀਆ ਮਾਧਿਅਮ ਹੈ ਸਿਨੇਮਾ। ਸੋ ਸਿਨੇਮੇ ਤੱਕ ਜੇ ਭੁਪਿੰਦਰ ਸਿੰਘ ਜੀ ਇਹਨੂੰ ਲੈ ਕੇ ਆਏ ਆ, ਤਾਂ ਬਹੁਤ ਅ, ਵਧਾਈ ਦੇ ਪਾਤਰ ਹੈ। ਉਸ ਤੋਂ ਹੋਰ ਵਧੀਆ ਕੰਮ ਜੋ ਕਿਰਨਦੀਪ ਨੇ ਕੀਤਾ, it was very impressive. ਉਹ ਬਿਲਕੁਲ ਅ, ਜੋ ਹੀਰੋ ਵਾਲੀ ਗੱਲ ਆ ਨਾ, ਉਹ ਹੀਰੋ ਵਾਲੀ ਗੱਲ ਨਿਕਲੀ ਹੈ। ਅੱਜ ਦਾ ਯੰਗਸਟਰ ਬਹੁਤ ਇੰਪ੍ਰੈਸ ਹੋਏਗਾ ਜੇ ਉਹਨੂੰ ਇਹ- ਇਹਨੂੰ ਕਿਰਨਦੀਪ ਨੂੰ ਇਸ ਅ, ਇਸ ਚੇਂਜ ਓਵਰ 'ਚ ਦੇਖੇਗਾ, ਕਿਵੇਂ ਪਹਿਲਾਂ ਨਸ਼ੇ ਕਰਦਾ, ਫਿਰ ਕਿਵੇਂ ਚੇਂਜ ਹੋ ਕੇ ਉਹ ਫਿਰ ਮਾਰਸ਼ਲ ਆਰਟ ਨਾਲ ਜੁੜਦਾ ਹੈ, ਚੰਗੀ ਵੈਲਿਊਜ਼ ਨਾਲ ਜੁੜਦਾ ਹੈ। ਉਹ ਬੇਸ਼ੱਕ ਦੀ ਉਹ ਅਮ, ਅ, ਉਸ ਬੇਟੀ ਰਾਹੀਂ ਜੁੜਦਾ ਹੈ, ਪ੍ਰਭ ਦੇ ਥਰੂ, ਪਰ ਬਹੁਤ ਸੋਹਣਾ ਰੂਪ ਰਾਹੀਂ ਜੁੜਦਾ, ਬਟ ਉਹਨੇ ਚੰਗੀ ਵੈਲਿਊਜ਼ ਨਾਲ ਹੀ ਜੋੜਿਆ। So I think it's very impressive, everybody should watch this movie.
ਤੁਸੀਂ ਕਿੰਨੀ ਰੇਟਿੰਗ ਦਵੋਗੇ?
five out of five.
Thank you so much.
ਬਹੁਤ ਸੋਹਣਾ, ਬਹੁਤ ਵਧੀਆ।
ਔਰ ਜਿਹੜਾ ਮਾਰਸ਼ਲ ਆਰਟ ਦਿਖਾਇਆ ਗਿਆ ਫਿਲਮ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਕਿਉਂਕਿ ਮੈਂ ਖੁਦ ਬਚਪਨ ਤੋਂ ਹੀ ਗੱਤਕਾ ਖੇਡਦਾ ਆ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਜਦੋਂ ਮੈਂ ਮਾਰਸ਼ਲ ਆਰਟ ਨੂੰ ਆਪਣੇ ਨੂੰ ਸਿਨੇਮੇ ਘਰਾਂ 'ਚ ਵਿੱਚ ਦੇਖ ਰਿਹਾ, ਕਿਉਂਕਿ ਮੈਂ ਸਾਡੀ ਸਾਡਾ ਜ਼ੋਰ ਵੀ ਲੱਗਿਆ ਹੋਇਆ ਬਚਪਨ ਤੋਂ ਹੀ ਵੀ ਯਾਰ ਅ, ਵੱਧ ਤੋਂ ਵੱਧ ਗੁਰੂ ਨਾਨਕ ਦਾ ਪਰਿਵਾਰ ਵਧੇ, ਮਾਰਸ਼ਲ ਆਰਟ ਨਾਲ ਲੋਕ ਜੁੜਨ, ਕਿਉਂਕਿ ਉਹਦਾ ਬਹੁਤ ਫਾਇਦਾ ਇਹ ਹੁੰਦਾ ਵੀ ਜਦੋਂ ਮਾਰਸ਼ਲ ਆਰਟ ਨਾਲ ਤੁਸੀਂ ਜੁੜਦੇ ਹੋ, ਤੁਸੀਂ ਸਿੱਖੀ ਨਾਲ ਵੀ ਜੁੜ ਜਾਂਦੇ ਹੋ। ਸਿੱਖੀ is totally Guru Nanak ਪਾਤਸ਼ਾਹ ਦੀ ਦਿੱਤੀ ਵੈਲਿਊਜ਼ ਆ। ਉਹ ਵੈਲਿਊਜ਼ ਤੁਹਾਨੂੰ ਪਤਾ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ ਵੈਲਿਊਜ਼ ਦਿੱਤੀ, ਅੱਜ ਸਾਰੇ ਸੰਸਾਰ 'ਚ ਸਪਰੈਡ ਕਰਨ ਲਈ ਬੜਾ ਵਧੀਆ ਮਾਧਿਅਮ ਹੈ ਸਿਨੇਮਾ। ਸੋ ਸਿਨੇਮੇ ਤੱਕ ਜੇ ਭੁਪਿੰਦਰ ਸਿੰਘ ਜੀ ਇਹਨੂੰ ਲੈ ਕੇ ਆਏ ਆ, ਤਾਂ ਬਹੁਤ ਅ, ਵਧਾਈ ਦੇ ਪਾਤਰ ਹੈ। ਉਸ ਤੋਂ ਹੋਰ ਵਧੀਆ ਕੰਮ ਜੋ ਕਿਰਨਦੀਪ ਨੇ ਕੀਤਾ, it was very impressive. ਉਹ ਬਿਲਕੁਲ ਅ, ਜੋ ਹੀਰੋ ਵਾਲੀ ਗੱਲ ਆ ਨਾ, ਉਹ ਹੀਰੋ ਵਾਲੀ ਗੱਲ ਨਿਕਲੀ ਹੈ। ਅੱਜ ਦਾ ਯੰਗਸਟਰ ਬਹੁਤ ਇੰਪ੍ਰੈਸ ਹੋਏਗਾ ਜੇ ਉਹਨੂੰ ਇਹ- ਇਹਨੂੰ ਕਿਰਨਦੀਪ ਨੂੰ ਇਸ ਅ, ਇਸ ਚੇਂਜ ਓਵਰ 'ਚ ਦੇਖੇਗਾ, ਕਿਵੇਂ ਪਹਿਲਾਂ ਨਸ਼ੇ ਕਰਦਾ, ਫਿਰ ਕਿਵੇਂ ਚੇਂਜ ਹੋ ਕੇ ਉਹ ਫਿਰ ਮਾਰਸ਼ਲ ਆਰਟ ਨਾਲ ਜੁੜਦਾ ਹੈ, ਚੰਗੀ ਵੈਲਿਊਜ਼ ਨਾਲ ਜੁੜਦਾ ਹੈ। ਉਹ ਬੇਸ਼ੱਕ ਦੀ ਉਹ ਅਮ, ਅ, ਉਸ ਬੇਟੀ ਰਾਹੀਂ ਜੁੜਦਾ ਹੈ, ਪ੍ਰਭ ਦੇ ਥਰੂ, ਪਰ ਬਹੁਤ ਸੋਹਣਾ ਰੂਪ ਰਾਹੀਂ ਜੁੜਦਾ, ਬਟ ਉਹਨੇ ਚੰਗੀ ਵੈਲਿਊਜ਼ ਨਾਲ ਹੀ ਜੋੜਿਆ। So I think it's very impressive, everybody should watch this movie.
ਤੁਸੀਂ ਕਿੰਨੀ ਰੇਟਿੰਗ ਦਵੋਗੇ?
five out of five.
Thank you so much.